ਜੈ ਭਾਰਤ। ਡਾਕਟਰ BR Ambedkar ji ਦੇ ਜਨਮ ਦਿਨ ਦੀਆਂ ਸਾਥੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੀ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਡਾਕਟਰ ਅੰਬੇਡਕਰ ਚੌਂਕ ਇਕੱਠੇ ਹੋਏ ਹਾਂ। ਮੈਂ ਸਾਥੀਓ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਡਾਕਟਰ ਅੰਬੇਡਕਰ ਜੀ ਹੁਣੀ ਜੋ ਸਾਡੇ ਲਈ ਕਰ ਗਏ ਆ, ਅਸੀਂ ਉਹਨਾਂ ਨੂੰ ਮਰਦੇ ਦਮ ਤੱਕ ਕਦੀ ਵੀ ਭੁਲਾ ਨਹੀਂ ਸਕਦੇ। ਡਾਕਟਰ ਅੰਬੇਡਕਰ ਜੀ ਹੁਣੀ ਇੱਕ ਸਮਾਜ ਨੂੰ ਨਹੀਂ ਦੇਖਿਆ, ਉਹਨੇ ਸਾਰੇ ਹੀ ਧਰਮਾਂ ਨੂੰ, ਸਾਰੇ ਹੀ ਸਮਾਜ ਨੂੰ ਇੱਕ ਮਾਲਾ ਵਿੱਚ ਪਰੋਇਆ ਆ, ਸਾਰਿਆਂ ਦਾ ਉਹਨੇ ਧਿਆਨ ਰੱਖਿਆ ਆ, ਸਾਰਿਆਂ ਨੂੰ ਮੁੱਖ ਰੱਖ ਕੇ ਸੰਵਿਧਾਨ ਬਣਾਇਆ ਆ। ਅੱਜ ਅਸੀਂ ਸਾਰੇ ਹੀ ਉਸ ਸੰਵਿਧਾਨ ਦਾ ਆਨੰਦ ਮਾਣ ਰਹੇ ਹਾਂ। ਸਾਡੇ ਵੀਰ, ਭੈਣ, ਭਰਾ, ਬਜ਼ੁਰਗ ਸਾਰੇ ਹੀ ਆਨੰਦ ਮਾਣ ਰਹੇ ਆ। ਸਾਡੀਆਂ ਭੈਣਾਂ, ਮਾਤਾਵਾਂ, ਅੱਜ ਇਹ ਸਾਡੇ ਬਜ਼ੁਰਗ ਭਰਾ ਜੇ ਵਧੀਆ ਵਧੀਆ ਕੁਰਸੀਆਂ ਤੇ ਬੈਠੇ ਆ, ਡਾਕਟਰ, IAS ਅਫਸਰ, SSP, DC, ਜੱਜ ਬਣੇ ਆ ਡਾਕਟਰ ਅੰਬੇਦਕਰ ਜੀ ਦੀ ਬਦੌਲਤ। ਤੇ ਸਾਨੂੰ ਕਦੀ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਜੀ ਦੇ 134ਵੇਂ ਜਨਮ ਦਿਵਸ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਹੀ ਲੱਖ ਲੱਖ ਵਧਾਈ ਦਿੰਦਾ ਹੋਇਆ ਦਿੰਦਾ ਹਾਂ। ਤੇ ਇੱਕ ਬਾਬਾ ਸਾਹਿਬ ਨੇ ਜੋ ਸਾਨੂੰ ਪੜ੍ਹਨ ਲਿਖਣ ਔਰ ਪੜ੍ਹੋ ਲਿਖੋ ਸੰਘਰਸ਼ ਕਰੋ ਦਾ ਨਾਅਰਾ ਦਿੱਤਾ ਆ, ਮੈਂ ਸਾਰਿਆਂ ਨੂੰ ਉਸ ਦੇ ਉੱਤੇ ਅਮਲ ਕਰਨੇ ਦੀ ਅਪੀਲ ਕਰਦਾ ਹਾਂ। ਬਾਬਾ ਸਾਹਿਬ ਦੀ ਬਦੌਲਤ ਅੱਜ ਅਸੀਂ ਇਸ ਚੌਂਕ ਦੇ ਵਿੱਚ ਖੜ੍ਹੇ ਹਾਂ। ਜਦ ਕਿ ਬੋਲਦੇ ਨੇ ਦਲਿਤ ਸਮਾਜ ਨੂੰ ਕੋਈ ਪੁੱਛਦਾ ਨਹੀਂ ਸੀਗਾ, ਉਸ ਟਾਈਮ ਤੇ ਬਾਬਾ ਸਾਹਿਬ ਨੇ ਇੰਨੇ ਆਪਣੇ ਔਕੜਾਂ ਦਾ ਸਾਹਮਣਾ ਕਰਦੇ ਹੋਏ ਸਾਨੂੰ ਅੱਜ ਇਸ ਲਾਇਕ ਬਣਾਇਆ ਕਿ ਅਸੀਂ ਅੱਜ ਆਹ ਸਫੇਦ ਕੱਪੜੇ ਪਾ ਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ। ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।